ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਉਰੇ ਸ਼ਾਮ ਦਾ ਟਾਈਮ ਹੋਇਆ ਸੀ, ਤਿੰਨ ਕੁ ਵਜੇ ਵੇ ਸੀ, ਦੁਪਹਿਰ ਦੇ ਟਾਈਮ ਹੋਇਆ ਸੀ, ਸੌਰੀ ਜੀ। ਆਪਾਂ ਨਾ ਉਰੇ ਸੂਟ ਸਿਲਾਈ ਕਰ ਰਹੇ ਸੀ ਬੈਠੇ। ਕੱਲ੍ਹ ਆਪਾਂ ਨੇ ਕੱਟੇ ਸੀ, ਮੈਂ ਕਿਹਾ ਵੀ ਚੱਲ ਅੱਜ ਆਪਾਂ ਸੂਟ ਸਿਲਾਈ ਕਰ ਲਈਏ। ਆਪਾਂ ਉਰੇ ਲੱਗੇ ਵੀ ਸੀ ਸਿਲਾਈ ਕਰਨ, ਬਸ ਥੋੜ੍ਹਾ ਜਿਹਾ ਰਹਿੰਦਾ ਸੀ ਇਹ, ਆਪਣੀਆਂ ਬਾਹਾਂ ਜਿਹੀਆਂ ਰਹਿੰਦੀਆਂ ਸੀ, ਬਾਹਾਂ ਜਿਹੀਆਂ ਜੜਤੀਆਂ ਮੈਂ। ਮੈਂ ਕਿਹਾ ਚੱਲ ਜਿੰਨਾ ਕੁ ਟਾਈਮ ਹੈਗਾ ਉਨਾ ਕੁ ਟਾਈਮ ਆਪਾਂ ਲਾ ਦੇਣੀ ਇਹਨਾਂ ਪਰ, ਮਸ਼ੀਨ ਪਰ। ਆਪਾਂ ਨੇ ਆਹ ਕਮੀਜ਼ ਆਪਾਂ ਨੇ ਤਿਆਰ ਕਰ ਲਿਆ, ਸਾਈਡਾਂ 'ਤੇ ਰਹਿ ਗਈਆਂ ਸਿਉਣਾ ਮਾਰਨੇ ਅਤੇ ਮੈਂ ਕਿਹਾ ਵੀ ਚੱਲ ਹੁਣ ਮੇਰਾ ਨਾ ਜਦੋਂ ਟਾਈਮ ਹੋ ਜਾਂਦਾ, ਪਸ਼ੂਆਂ ਦਾ ਹੋ ਜਾਂਦਾ ਟਾਈਮ, ਅਤੇ ਆਪਾਂ ਨੇ ਸਿਲਾਈ ਕਰ ਲਿਆ। ਇਹਨਾਂ 'ਤੇ ਲੈਸਾਂ ਲੂਸਾਂ ਜਿਹੀਆਂ ਲਾ ਲਈਆਂ ਆਪਾਂ ਨੇ ਇਹਨਾਂ 'ਤੇ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਆਪਣਾ ਇਹ ਸੂਟ। ਮਤਲਬ ਚਿੱਟੀਆਂ ਸਲਵਾਰਾਂ ਨਾਲ ਪੈ ਜਾਣਗੇ। ਚਲੋ ਹੈ ਨਾ, ਸਲਵਾਰਾਂ ਆਪਣੇ ਕੋਲ ਹੁੰਦੀਆਂ ਹੀ ਨੇ, ਕਮੀਜ਼ ਬਣ ਗਈ ਆਪਣੇ ਕੋਲ ਇਹ। ਆਪਾਂ ਲੈਸਾਂ ਲਾਤੀਆਂ, ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ ਇਹ। ਚਲੋ ਹੁਣ ਆਪਣਾ ਨਾ, ਹੁਣ ਮੈਂ ਕਿਹਾ ਵੀ ਚੱਲ ਨਾ, ਹੁਣ ਮੈਨੂੰ ਆਏ ਸੀ, ਮੈਂ ਕਿਹਾ ਵੀ ਉੱਧਰ ਮੈਂ ਦਾਲ ਸਬਜ਼ੀ ਵੀ ਮੇਰੀ ਬਣ ਗਈ, ਬਣਾਉਣੀ ਸੀ, ਮੈਂ ਤੜਕਾ ਲਾਉਣਾ ਸੀ ਸਬਜ਼ੀ ਨੂੰ, ਮੈਂ ਉੱਧਰ ਵੀ ਜਾਣਾ ਸੀ ਪਸ਼ੂਆਂ ਕੰਨੀ। ਫਿਰ ਕਿਉਂ ਟਾਈਮ ਖਾਸਾ ਹੋ ਜਾਂਦਾ ਨਾ, ਫਿਰ ਵੀ ਮਸ਼ੀਨ ਪਰ ਬਹੁਤ ਟਾਈਮ ਲੱਗ ਜਾਂਦਾ, ਬਰੀਕੀ ਜਿਹਾ ਕੰਮ ਹੁੰਦਾ ਇਹ, ਖਾਸਾ ਟਾਈਮ ਲੱਗ ਜਾਂਦਾ ਇਹ। ਮੈਨੂੰ ਮੈਂ ਕਿਹਾ ਚੱਲ ਬਾਅਦ ਚੋਂ ਹੀ ਲੇੜ ਲੂੰਗੀ, ਪਹਿਲਾਂ ਮੈਂ ਲੱਗ ਗਈ ਤੀ ਲੇੜਨਾ, ਫਿਰ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ। ਫਿਰ ਚਲੋ ਵੀ ਚੱਲ ਟਾਈਮ ਵੀ ਹੋਏ ਜਾਂਦਾ ਹੈ ਨਾ, ਕਿਉਂ ਫਿਰ ਸਰਦਾਰ ਜੀ ਵੀ ਗਏ ਵੇ ਸੀ, ਉਹਨਾਂ ਨੇ ਵੀ ਅਚਾਰ ਚੂਰ ਲੈਣ ਜਾਣਾ ਸੀ, ਕਿਤੇ ਗਏ ਵੇ ਸੀ, ਹੋਰ ਕਿਤੇ ਕੋਈ ਕੰਮ ਗਏ ਵੇ ਸੀ ਮੋਟਰਸਾਈਕਲ 'ਤੇ। ਮੈਂ ਕਿਹਾ ਵੀ ਚੱਲ ਹੈ ਨਾ, ਉਹਨਾਂ ਨੂੰ ਵੀ ਚਾਹ ਪਾਣੀ ਦੇਣਾ ਹੋਊਗਾ, ਫਿਰ ਆਪਾਂ ਨੇ ਉਹਨਾਂ ਨੂੰ ਵੀ ਚਾਹ ਪਾਣੀ ਬਣਾ ਕੇ ਦਿੱਤਾ। ਕਿਉਂ ਜਦ ਨਾ ਅਚਾਰ ਚੂਰ ਲੈਣ ਜਾਂਦੇ ਨੇ, ਫਿਰ ਆਪਣਾ ਚਾਹ ਪਾਣੀ ਪੀ ਕੇ ਜਾਂਦੇ ਹੁੰਦੇ ਨੇ ਆਪਣਾ। ਚਲੋ ਉਹ ਵੀ ਕੰਮ ਜ਼ਰੂਰੀ ਹੈ ਹੈ ਨਾ, ਆਪਣਾ ਅਚਾਰ ਚੂਰ ਦਾ ਵੀ, ਉਹ ਵੀ ਚੱਲ ਆ ਜਾਂਦਾ। ਮੈਨੂੰ ਐਂ ਹੁੰਦਾ ਹੁੰਦਾ ਵੀ ਜਿਹੜਾ ਚੱਲ ਅਚਾਰ ਪਿਆ ਹੁੰਦਾ ਨਾ ਆਪਣੇ ਕੋਲ, ਵੀ ਉਹ ਸ਼ਾਮ ਨੂੰ ਆਪਾਂ ਪਸ਼ੂਆਂ ਨੂੰ ਪਾ ਦਾਂਗੇ, ਵੀ ਫਿਰ ਹੋਰ ਆ ਜਾਊਗਾ, ਵੀ ਫਿਰ ਚੱਲ ਉਹਦੇ ਪਰ ਫੋਲਿਆ ਜਾਊਗਾ। ਨਹੀਂ ਉੱਥੇ ਨਾ ਸਲਾਬ ਜਿਹੀ ਹੋ ਜਾਂਦੀ ਹੈ ਬਹੁਤ ਜ਼ਿਆਦਾ, ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਹੁੰਦਾ ਵੀ ਉੱਥੇ ਥਾਂ ਸੁੱਕ ਜੂਗਾ ਉਹ, ਵੀ ਫਿਰ ਹੋਰ ਫੋਲਿਆ ਜਾਊਗਾ। ਚਲੋ ਆਪਾਂ ਨੇ ਹੈ ਨਾ ਹੁਣ ਨਾ ਇਹ ਬਾਹਰ ਨਾ ਚੁੱਲ੍ਹੇ ਪਰ ਚਲੀ ਗਈ ਸੀ ਮੈਂ, ਅੱਗ ਮਚਾ ਲਈ ਤੀ ਉਰੇ। ਉਰੇ ਮੈਂ ਨਾ ਤੜਕਾ ਲਾਉਣ ਲੱਗੀ ਸੀ ਸਬਜ਼ੀ ਨੂੰ। ਮੈਂ ਕਿਹਾ ਵੀ ਹੁਣ ਮੈਂ ਸ ਸਬਜ਼ੀ ਨੂੰ ਤੜਕਾ ਲਾ ਦੇਵਾਂ। ਆਪਾਂ ਨੇ ਸਵਾਹ ਸੂਹ ਕੱਢਤੀ ਸੀ ਇਹ 'ਚੋਂ, ਚੁੱਲ੍ਹੇ 'ਚੋਂ। ਚਲੋ ਆਪਾਂ ਸਬਜ਼ੀ ਅੰਦਰ ਕੱਟ ਲਈ ਸੀ ਬੈਠ ਕੇ। ਆਪਾਂ ਅੱਜ ਫੇਰ ਅਰਬੀ ਦੀ ਸਬਜ਼ੀ ਬਣਾ ਰਹੇ ਹਾਂ। ਆਪਾਂ ਅੱਜ ਮਸਾਲਾ ਕੁੱਟ ਕੇ ਸਬਜ਼ੀ ਬਣਾਈ ਹੈ ਇਹ। ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪੈਂਦਾ ਹੁੰਦਾ। ਆਪਾਂ ਫਿਰ ਇਹਦੇ ਵਿੱਚ ਮਸਾਲੇ 'ਚ ਪਾਣੀ ਪਾਇਆ ਸੀ, ਫਿਰ ਬਾਹਲਾ ਨਹੀਂ ਪਾਇਆ ਸੀ ਆਪਾਂ ਨੇ, ਮਤਲਬ ਮਸਾਲਾ ਕੁੱਟ ਕੇ ਵਿੱਚ ਆਦਾ ਪਾ ਲਿਆ ਸੀ ਇਹਦੇ ਵਿੱਚ, ਆਦਾ ਮਸਾਲੇ ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ। ਆਪਾਂ ਹੁਣ ਉਰੇ ਮਸਾਲਾ ਪਾ ਕੇ ਮੈਂ ਕਿਹਾ ਚੱਲ ਇਹਨੇ ਭੁੰਨ ਦੇਣੀ ਆ, ਫਿਰ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਕੇ ਥੋੜ੍ਹਾ ਜਿਹਾ ਫਿਰ ਇਹਨੂੰ ਮਸਾਲੇ ਨੂੰ ਰਝਾ ਲਾਂਗੇ। ਆਪਾਂ ਨੇ ਮਿਕਸੀ ਦੇ ਵਿੱਚ ਕੱਢ ਲਿਆ ਸੀ ਮਸਾਲਾ। ਮੈਂ ਕਿਹਾ ਵੀ ਚੱਲ ਨਾ ਲਸਣ ਲੁਸਣ ਪਾ ਲਿਆ ਤੀ ਆਪਾਂ ਨੇ ਇਹਦੇ ਵਿੱਚ, ਅਦਰਕ ਪਾ ਲਿਆ ਸੀ, ਪਿਆਜ਼ ਪਾ ਲਿਆ ਸੀ, ਕਾਲੀਆਂ ਮਿਰਚਾਂ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲਈਆਂ ਸੀ ਆਪਣੀਆਂ ਨਾ, ਕੁੱਟੀਆਂ ਵੀ ਨਹੀਂ ਤੀ ਹੈਗੀਆਂ, ਸਾਬਤੀਆਂ ਤੀਆਂ ਮੇਰੇ ਕੋਲ। ਮੈਂ ਫਿਰ ਇਹਦੇ ਵਿੱਚ ਮਿਕਸੀ ਦੇ ਵਿੱਚ ਨੂੰ ਇਹ ਕੱਢ ਲਈਆਂ ਆਪਣੀਆਂ। ਆਪਾਂ ਹੁਣ ਇੱਥੇ ਨੂਣ ਮਿਰਚ ਮਸਾਲਾ ਪਾ ਦਾਂਗੇ, ਜੋ ਜੋ ਜਿੰਨਾ ਜਿੰਨਾ ਕੁ ਸਮਾਨ ਪਾਉਣਾ ਉਹ ਪਾ ਸਕਦੇ ਹਾਂ ਆਪਾਂ। ਦੋ ਕੁ ਕਾਲੀਆਂ ਹਰੀਆਂ ਮਿਰਚਾਂ ਸੀ, ਉਹ ਪਾਈਆਂ ਤੀਆਂ। ਚਲੋ ਮੈਂ ਕਿਹਾ ਵੀ ਚੱਲ ਜਿਹੜੀਆਂ ਹੈਗੀਆਂ ਨੇ ਉਹੀ ਪਾ ਲੈਣੇ। ਫਿਰ ਆਪਾਂ ਨੇ ਲਾਲ ਮਿਰਚਾਂ ਦੇ ਚਮਚੇ ਪਾਤੇ ਸੀ ਦੋ, ਵੀ ਇਹ ਚੁਰਚਰੀ ਜਿਹੀ ਸੋਹਣੀ ਲੱਗਦੀ ਹੈ ਇਹ ਸਬਜ਼ੀ। ਉੱਦਣ ਆਪਾਂ ਨੇ ਸੁੱਕੀ ਦੂਏ ਲੋਟ ਜਮੀ ਤਲਮੀ ਜਿਹੀ ਬਣਾਈ ਸੀ ਸਬਜ਼ੀ। ਅੱਜ ਆਪਾਂ ਮੈਂ ਕਿਹਾ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਆਪਾਂ ਸਬਜ਼ੀ ਬਣਾਵਾਂਗੇ ਇੱਕਣ ਵੀ, ਇੱਕਣ ਵੀ ਬਹੁਤ ਟੇਸਟੀ ਬਣਦੀ ਆ। ਆਪਾਂ ਜੇ ਇਹਦੇ ਵਿੱਚ ਨਾ ਦਹੀਂ ਪਾ ਲਈਏ ਤਾਂ ਨਾ ਇਹ ਇੱਕ ਕੌਲੀ ਆਪਾਂ ਜੇ ਦਹੀਂ ਦੀ ਪਾਈਏ ਇਹਦੇ ਵਿੱਚ ਨਾ ਤਰੀ ਵਾਲੀ ਬਣ ਜਾਂਦੀ, ਉਹ ਬਹੁਤ ਟੇਸਟੀ ਬਣਦੀ ਹੈ, ਖੱਟ ਮਿੱਠੀ ਜਿਹੀ ਬਹੁਤ ਟੇਸਟੀ ਬਣਦੀ ਆ ਉਹ ਅਰਬੀ ਦੀ ਸਬਜ਼ੀ। ਅਸੀਂ ਨਾ ਇੱਕਣੇ ਜਦ ਮੇਰੀ ਨਾਨੀ ਵੀ ਬਣਾਉਂਦੀ ਹੁੰਦੀ ਸੀ, ਇੱਕਣ ਬਹੁਤ ਸੋਹਣੀ ਸਬਜ਼ੀ ਬਣਦੀ ਹੁੰਦੀ ਸੀ, ਉੱਕਣ ਖੱਟ ਮਿੱਠੀ ਬਹੁਤ ਟੇਸਟੀ ਲੱਗਦੀ ਹੁੰਦੀ ਸੀ ਉਹ ਸਬਜ਼ੀ, ਕਿਉਂ ਤਰੀ ਵਾਲੀ ਹੋ ਜਾਂਦੀ ਆ ਉਹ, ਵਧੀਆ ਲੱਗਦੀ ਆ ਉਹ ਅਰਬੀ ਦੀ ਸਬਜ਼ੀ। ਅੱਗੇ ਆਪਾਂ ਚਲੋ ਹੈ ਨਾ ਜਦ ਆਪਾਂ ਛੋਟੇ ਛੋਟੇ ਹੁੰਦੇ ਸੀ, ਘਰਾਂ ਲਾ ਲਾਉਂਦੇ ਹੁੰਦੇ ਸੀ ਅੱਗੇ ਤਾਂ ਸਬਜ਼ੀ ਅਰਬੀ ਨੂੰ। ਅਰਬੀ ਫਿਰ ਪੱਟ ਕੇ ਲੈ ਕੇ ਆਉਣੀ, ਫਿਰ ਸਮਾਰਨੀ, ਫਿਰ ਬਣਾਉਂਦੇ ਹੁੰਦੇ ਸੀ ਸਬਜ਼ੀ ਉਹ ਅਰਬੀ ਦੀ। ਚਲੋ ਅੱਗੇ ਤਾਂ ਹੁੰਦੀ ਸੀ, ਹੁਣ ਅਗਲਾ ਕਦੇ ਕੋਈ ਲਾ ਵੀ ਲੈਂਦਾ, ਨਹੀਂ ਵੀ ਲਾਉਂਦਾ, ਚਲ ਅਗਲਾ ਮੁੱਲ ਲੈ ਲੈਂਦਾ ਹੈ ਨਾ। ਚੱਲ ਜਿਹਦੇ ਕੋਲ ਜਿੰਨਾ ਕੁ ਟਾਈਮ ਹੁੰਦਾ ਉਨਾ ਕੁ ਲਾ ਏ ਲੈਂਦਾ ਅਗਲਾ ਸਬਜ਼ੀ, ਜੇ ਥਾਂ ਥੂੰ ਹੁੰਦਾ ਚੱਲ ਹੈ ਨਾ। ਚੱਲ ਜਿਹਦੇ ਕੋਲ ਟਾਈਮ ਹੁੰਦਾ ਅਗਲਾ ਲਾ ਲੈਂਦਾ ਖੇਤ 'ਚ ਥੋੜ੍ਹੇ ਜਿਹੇ ਥਾਂ 'ਚ, ਚੱਲ ਵਧੀਆ ਲੱਗਦੀ ਹੈ ਇਹ ਸਬਜ਼ੀ ਲਾਈ ਵੀ। ਆਪਾਂ ਉਰੇ ਨਾ ਹੁਣ ਪਸ਼ੂਆਂ ਨੂੰ ਨਾ ਚਾਰ ਪਾਉਣ ਲੱਗੇ ਵੀ ਸੀ। ਮੈਨੂੰ ਨਾ ਐਂ ਹੁੰਦਾ ਹੁੰਦਾ ਵੀ ਮੈਂ ਸਾਝਰੇ ਆ ਜਾਣੀ ਹੁੰਦੀ ਹਾਂ ਪਸ਼ੂਆਂ ਕੰਨੀ, ਮੈਨੂੰ ਐਂ ਹੁੰਦਾ ਵੀ ਚਲੋ ਹੈ ਨਾ ਵੀ ਕਾਫੀ ਟਾਈਮ ਲੱਗ ਜਾਂਦਾ ਆਪਣਾ, ਵੀ ਦਾਣਾ ਫੱਕਾ ਪਾ ਦਾਂਗੇ ਆਪਾਂ। ਚਲੋ ਆਪਾਂ ਨੇ ਹੁਣ ਹੁਣ ਇਕੱਲੇ ਕੱਖ ਕੱਖ ਪਾਏ ਸੀ। ਮੈਂ ਕਿਹਾ ਵੀ ਚਲੋ ਹੈ ਨਾ ਵੀ ਆਪਾਂ ਧਾਰਾਂ ਚੋ ਲਾਉਣੇ ਆ, ਵੀ ਬਾਅਦ 'ਚ ਆਪਾਂ ਫੀਡ ਪਾ ਦਾਂਗੇ, ਫਿਰ ਨਹੀਂ ਵੀ ਨਹੀਂ ਹੁਣੇ ਪਾ ਦਾਂਗੇ। ਚਲੋ ਮੈਨੂੰ ਥੋੜ੍ਹੇ ਜਿਹੇ ਕੱਖ ਚਾਰ ਥੋੜ੍ਹਾ ਲੱਗਿਆ, ਮੈਂ ਕਿਹਾ ਚੱਲ ਸਰਦਾਰ ਜੀ ਆਉਣਗੇ ਜਦੇ ਵਿੱਚ ਪਾ ਦਾਂਗੇ, ਵਿੱਚ ਰਲਾ ਦਾਂਗੇ। ਚਲੋ ਮੈਂ ਕਿਹਾ ਵੀ ਚਲੋ ਇੰਨੀ ਮੈਂ ਮਸ਼ੀਨ ਲਾ ਦੇਣੀ ਆ, ਫਿਰ ਮੈਂ ਵਿੱਚ ਰਲਾ ਦੂੰਗੀ ਇਹਨਾਂ ਦੇ ਵਿੱਚ ਮਤਲਬ ਫੀਡ, ਤੇ ਨਾਲ ਲੱਗਵੀਂ ਉਹ ਖਾ ਲੈਂਦੀਆਂ ਨੇ। ਫਿਰ ਨਹੀਂ ਨਾ ਦੂਏ ਲੋਟ ਪਾ ਜੇ ਉੱਕਣ ਫਿਰ ਖਰਾਬ ਕਰਦੀ, ਆਪਾਂ ਵਿੱਚ ਰਲਾ ਦੇਣੇ ਹੁੰਦੇ ਇਹਨਾਂ ਨੂੰ ਫੀਡ ਨੂੰ। ਚਲੋ ਆਪਾਂ ਨੂੰ ਐਂ ਤੀ, ਮੈਨੂੰ ਐਂ ਸੀ, ਮੈਂ ਕਿਹਾ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਹੈ, ਫਿਰ ਤਾਂ ਕਰਕੇ ਆਪਾਂ ਨੇ ਫਿਰ ਥੋੜ੍ਹਾ ਹੀ ਦਿਖਾਇਆ ਸੀ ਇੱਥੇ, ਕਿਉਂ ਅਚਾਰ ਪਾਉਣ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਅੱਧਾ ਘੰਟਾ ਅੱਧਾ ਘੰਟਾ ਤਾਂ ਲੱਗੇ ਜਾਂਦਾ, ਕਿ ਦਾਣਾ ਫੱਕਾ ਵੀ ਪਾਉਣਾ ਹੁੰਦਾ ਆਪਾਂ ਨੇ, ਫਿਰ ਗੋਹਾ ਗੋਹਾ ਵੀ ਹਟਾਉਣਾ ਹੁੰਦਾ, ਅਚਾਰ ਚੂਰ ਵੀ ਇਹਨਾਂ ਨੂੰ ਪਾਉਣਾ ਹੁੰਦਾ, ਤਾਂ ਕਰਕੇ ਫਿਰ ਦਾਣਾ ਫੱਕਾ ਵੀ ਕਾਫੀ ਟਾਈਮ ਲੱਗ ਜਾਂਦਾ। ਮੈਂ ਕਿਹਾ ਵੀ ਚੱਲ ਨਾ ਆਪਾਂ ਨੇ ਫਿਰ ਵੀ ਕਾਹਨੂੰ ਬੋਰ ਕਰਨੇ ਨੇ ਆਪਾਂ ਨੇ ਹੈ ਨਾ, ਵੀ ਚਲੋ ਆਪਾਂ ਥੋੜ੍ਹੀ ਦਿਖਾ ਦਿੰਦੇ ਹਾਂ ਵੀਡੀਓ। ਹਾਂਜੀ, ਆਪਣਾ ਤਾਂ ਰੋਜ਼ ਦਾ ਰੂਟੀਨ ਦਾ ਹੀ ਕੰਮ ਹੈ ਹੈ ਨਾ। ਚਲੋ ਆਪਾਂ ਘਰ ਦੇ ਕੰਮ ਦੀ ਵੀਡੀਓ ਬਣਾਉਣੇ ਹੁੰਦੇ ਹਾਂ, ਚਲੋ ਜੇ ਕਿਤੇ ਜਾਂਦੇ ਹੁੰਦੇ ਹਾਂ ਤਾਂ ਆਪਾਂ ਉਹਦੀ ਵੀ ਦਿਖਾ ਦੇਣੀ ਹੁੰਦੇ ਹਾਂ। ਚਲੋ ਆਪਾਂ ਇੱਥੇ ਨਾ ਅਚਾਰ ਇਕੱਠਾ ਕਰਨ ਲੱਗ ਗਈ ਸੀ ਮੈਂ। ਮੈਂ ਕਿਹਾ ਵੀ ਚਲੋ ਨਾ ਉਹਨਾਂ ਨੂੰ ਪਾਉਣਾ, ਵੱਛੀਆਂ ਨੂੰ ਪਾਉਣਾ, ਵੀ ਮੈਂ ਉਰੇ ਇਕੱਠਾ ਕਰ ਲਵਾਂ ਅਚਾਰ, ਵੀ ਬਾਅਦ 'ਚੋਂ ਫਿਰ ਵੱਛੀਆਂ ਨੂੰ ਪਾ ਦੂੰਗੀ ਮੈਂ।
ਹਾਂਜੀ, ਬੱਚੇ ਗਏ ਵੇ ਸੀ, ਬੈਠੇ ਸੀ। ਚਲੋ ਹੈ ਨਾ, ਏਕਮਜੋਤ ਨਾਲ ਚਲਿਆ ਗਿਆ ਸੀ। ਅੱਜ ਸਕੂਲ ਤੋਂ ਜਲਦੀ ਆ ਗਿਆ ਸੀ। ਅੱਜ ਆ ਗਿਆ ਤੇ ਸਾਢੇ ਕੁ ਤਿੰਨ ਵਜੇ। ਕਦੇ ਕਈ ਵਾਰੀ ਲੇਟ ਆ ਜਾਂਦੀ ਹੈ ਵੈਨ, ਕਈ ਵਾਰੀ ਸਾਜਰੇ ਆ ਜਾਂਦੀ ਹੈ ਵੈਨ। ਚਲੋ ਹੈ ਨਾ, ਫਿਰ ਆ ਕੇ ਨਾ ਏਕਮਜੋਤ ਨੇ ਪੜ੍ਹ ਲਿਆ ਸੀ, ਥੋੜ੍ਹਾ ਚਿਰ ਪੜ੍ਹਿਆ ਸੀ। ਪੜ੍ਹ ਕੇ ਆਪਣਾ ਸਕੂਲ ਦਾ ਕੰਮ ਕਰਕੇ ਜਦੋਂ ਆਪਣੇ ਡੈਡੀ ਨਾਲ ਅਚਾਰ ਚੁਕਾਉਣ, ਅਚਾਰ ਨਾਲ ਖੇਤ 'ਚ ਲੈ ਜਾਂਦੇ ਨੇ, ਫਿਰ ਉਹਨੂੰ ਨਾਲ ਏਕਮਜੋਤ ਨੂੰ ਖੇਡਣ ਖੁੱਡਣ ਤਾਂ ਅਸੀਂ ਘੱਟ ਹੀ ਦਿੰਦੇ ਹਾਂ। ਚੱਲ ਨਾਲ ਲੱਗਿਆ ਰਹਿੰਦਾ ਬੱਚਾ ਹੈ ਨਾ। ਚਲ ਵੈਸੇ ਐਂ ਆ ਵੀ ਨਾਲ ਕੰਮ ਕੁੰਮ ਕਰਾ ਦਿੰਦੇ ਨੇ ਬੱਚੇ ਹੈ ਨਾ, ਠੀਕ ਰਹਿੰਦੇ ਨੇ, ਨਾਲੇ ਆਪਣਾ ਚਲੋ ਵਧੀਆ ਸਿੱਖ ਸੁੱਖ ਜਾਂਦੇ ਨੇ ਹੈ ਨਾ ਕੰਮ ਕੁੰਮ ਕਰਨਾ। ਚਲੋ ਏਕਮਜੋਤ ਵਧੀਆ ਹੁਣ ਸਿੱਖ ਸੁੱਖ ਗਿਆ, ਹੁਣ ਇੰਨਾ ਕੋਈ ਔਖਾ ਨਹੀਂ ਹੈਗਾ, ਇਕੱਲਾ ਵੀ ਲਿਆ ਸਕਦਾ ਉਹ ਪੱਟ ਕੇ ਅਚਾਰ। ਮਤਲਬ ਸਾਰਾ ਕੁਛ ਸਿੱਖ ਗਿਆ। ਚਲੋ ਸਰਦਾਰ ਜੀ ਨੇ ਸਿਖਾ ਤਾ ਹੈ ਨਾ ਵੀ ਕਿਵੇਂ ਤਰਪਾਲ ਚੱਕਣੀ ਹੈ, ਕਿਵੇਂ ਕੰਮ ਕਰਨਾ, ਕਿਵੇਂ ਨਹੀਂ, ਸਾਰਾ ਕੁਛ ਸਿੱਖ ਕੇ ਸਿੱਖ ਗਿਆ ਉਹ। ਜੇ ਕਈ ਵਾਰੀ ਡਿੱਕਾ ਫੜਿੱਕਾ ਹੋ ਜਾਂਦਾ ਤਾਂ ਵੀ ਪੱਟ ਲਿਆਂਦਾ ਹੁੰਦਾ ਆਪਣਾ ਇਕੱਲਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਦੋ ਪੰਡਾਂ ਪੱਟ ਵੀ ਲਿਆਉਂਦਾ। ਤਾਂ ਅਸੀਂ ਆਪਣਾ ਲਾ ਵੀ ਲੈਂਦੇ ਹਾਂ, ਚੁਕਾ ਵੀ ਲਿਆਉਂਦੇ ਹਾਂ। ਚਲੋ ਹੈ ਨਾ, ਕੋਈ ਗੱਲ ਨਹੀਂ ਆ, ਕੋਈ ਡਰ ਨਹੀਂ ਹੈਗਾ ਆਪਣੇ ਖੇਤ ਦੇ ਵਿੱਚ ਜਾਣ ਦਾ, ਆਪਾਂ ਚੁਕਾ ਵੀ ਸਕਦੇ ਹਾਂ ਹੈ ਨਾ। ਚਲੋ ਹੈ ਨਾ ਵੀ ਚਲੋ ਕਈ ਵਾਰੀ ਹੁੰਦਾ ਟਾਈਮ, ਕਈ ਵਾਰੀ ਨਹੀਂ ਵੀ ਹੁੰਦਾ ਹੈਗਾ, ਕੋਈ ਡਰ ਨਹੀਂ ਹੈਗਾ ਆਪਣੇ ਘਰ ਦੇ ਕੰਮ ਦਾ। ਮੈਂ ਕਿਹਾ ਚਲੋ ਹੁਣ ਬੱਚਿਆਂ ਨੂੰ ਵੀ ਪਾ ਦੂੰਗੀ, ਚਲੋ ਹੈ ਨਾ ਅਚਾਰ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨ।